ਕਿਸਾਨਾਂ ਦਾ ਧਰਨਾ ਇੱਕ ਸੌ ਉੱਨੀਵੇਂ ਦਿਨ ਦੇ ਵਿੱਚ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਤੇ ਲਗਾਤਾਰ ਜਾਰੀ ਹੈ। ਤਾਂ ਹੁਣ ਅਸੀਂ ਖਨੌਰੀ ਬਾਰਡਰ ਤੇ ਪਹੁੰਚੇ ਹਾਂ। ਅੱਜ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਦੇ ਉੱਤੇ ਕਿਸਾਨਾਂ ਨੇ ਇੱਕ ਵੱਡਾ ਇਕੱਠ ਰੱਖਿਆ ਗਿਆ, ਪੂਰੇ ਦਿਹਾੜਾ ਮਨਾਇਆ ਗਿਆ। ਸਾਡੇ ਨਾਲ ਅ, ਡੱਲੇਵਾਲ ਸਾਹਿਬ ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ ਸਰ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਖਾਲਸਾ ਫਤਿਹ ਜੀ।
ਡੱਲੇ ਸਾਹਿਬ, ਅੱਜ ਗੁਰੂ ਸ਼੍ਰੀ ਅਰਜਨ ਦੇਵ ਜੀ ਦਾ ਜਿਹੜਾ ਹੈਗਾ ਸ਼ਹੀਦੀ ਪੁਰਬ ਮਨਾਇਆ ਗਿਆ, ਕਿਸ ਤਰ੍ਹਾਂ ਦੇ?
ਦੇਖੋ, ਇਹਨੂੰ ਅਗਰ ਤੁਸੀਂ ਅੱਜ ਦੇ ਦਿਹਾੜੇ ਨੂੰ ਦੇਖੋਗੇ ਤੇ ਕੱਲਾ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਨਹੀਂ ਹੈ, ਇੱਕ ਅੰਦੋਲਨ ਦਾ, ਚਲਦੇ ਚਲਦੇ ਅੰਦੋਲਨ ਦਾ ਇੱਕ ਪੜਾਅ ਸੀ ਇਹ। ਜਿਸ ਵੇਲੇ ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ, ਰਾਜੇ ਸ਼ੀਂਹ ਮੁਕੱਦਮ ਕੁੱਤੇ ਵਰਗੇ ਸ਼ਬਦ ਵਰਤੇ, ਤਾਂ ਉੱਥੋਂ ਤੋਂ ਅੰਦੋਲਨ ਸ਼ੁਰੂ ਹੋਇਆ ਵਾ। ਇੱਕ ਇੱਕ ਰਾਜਾਸ਼ਾਹੀ ਤਾਕਤਾਂ ਦੇ ਨਾਲ ਉਦੋਂ ਤੋਂ ਇੱਕ ਗਰੀਬ ਲੋਕਾਂ ਦਾ ਲੁੱਟਣ ਵਾਲੇ ਲੋਕਾਂ ਦੇ ਨਾਲ ਲੁੱਟੇ ਜਾਣ ਵਾਲੇ ਲੋਕਾਂ ਦੀ ਲੜਾਈ ਉਦੋਂ ਤੋਂ ਸ਼ੁਰੂ ਹੋਈ, ਜਦੋਂ ਆਪਾਂ ਨੂੰ ਪਤਾ, ਇਤਿਹਾਸ ਗਵਾਹ ਹੈ ਕਿ ਗੁਰੂ ਨਾਨਕ ਪਾਤਸ਼ਾਹ ਨੇ ਮਲਕ ਭਾਗੋ ਨੂੰ ਛੱਡ ਕੇ ਤੇ ਭਾਈ ਲਾਲੋ ਨੂੰ ਪ੍ਰਾਇਓਰਟੀ ਦਿੱਤੀ ਹੈ। ਹੁਣ ਉੱਥੋਂ ਦਾ ਜਿਹੜਾ ਨਫ਼ਰਤ ਇਸ ਇੱਕ ਕਮਿਊਨਿਟੀ ਨਾਲ ਪੈਦਾ ਹੋਈ ਕਿ ਇਹਨਾਂ ਨੇ ਸਾਨੂੰ ਛੱਡ ਕੇ ਉਹਨਾਂ ਗਰੀਬਾਂ ਦੇ ਨਾਲ ਕਿਉਂ ਮਤਲਬ ਜਾ ਕੇ ਹੱਥ ਮਿਲਾਇਆ, ਉਦੋਂ ਤੋਂ ਚੱਲਿਆ ਆ ਰਿਹਾ ਇਹ ਇੱਕ ਅੰਦੋਲਨ, ਉੱਠੀ ਆ ਰਹੀ ਇੱਕ ਆਵਾਜ਼, ਉਹ ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਸੀ, ਜਿਹੜੀ ਪੰਜਵੇਂ ਜਨਮ ਦੇ ਵਿੱਚ ਆ ਕੇ ਸਾਡੇ ਸਤਿਗੁਰਾਂ ਨੇ ਉਸ ਆਪਦੀ ਲੜਾਈ ਨੂੰ ਇੰਨੀ ਸਿਖਰ ਤੇ ਲੈ ਗਏ ਤੇ ਉਧਰਲੇ ਪਾਸੋਂ ਜਿਹੜਾ ਜ਼ੁਲਮ ਸੀ ਉਹ ਉਹਦੇ ਵੀ ਸਿਖਰ ਤੇ ਚਲਿਆ ਗਿਆ। ਉਹ ਆਪਾਂ ਦੇਖ ਲਿਆ ਕਿ ਉਹ ਜ਼ੁਲਮ ਨੇ ਇੰਨੀ ਸਿਖਰ ਦੇ ਉੱਤੇ ਗਿਆ ਕਿ ਸਤਿਗੁਰਾਂ ਦੇ ਉੱਪਰ ਉਹਨਾਂ ਨੂੰ ਪਾਣੀ ਦੇ ਵਿੱਚ ਉਬਾਲਿਆ ਗਿਆ, ਉਹਨਾਂ ਦੇ ਤੱਤਾ ਰੇਤ ਪਾਇਆ ਗਿਆ ਸਿਰ 'ਚ, ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਇਹ ਤਾਂ ਸੀਗਾ ਜ਼ੁਲਮ ਦੀ ਇੰਤਹਾ। ਤੇ ਦੂਜੇ ਪਾਸੋਂ ਸਬਰ ਦਾ ਅਖੀਰ ਕਿੱਥੋਂ ਤੱਕ ਅੰਦਾਜ਼ਾ ਲਾਓ ਕਿ ਸਭ ਕੁਝ ਆਰਾਮ ਨਾਲ ਬੈਠਿਆਂ ਨੇ ਝੱਲਿਆ। ਇਤਿਹਾਸ ਦੇ ਵਿੱਚ ਕਈ ਥਾਵਾਂ ਤੇ ਜ਼ਿਕਰ ਆਉਂਦਾ ਹੈ ਕਿ ਉਸ ਵੇਲੇ ਆਪਣਾ ਮੀਆਂ ਮੀਰ ਜੀ ਹੋਰਾਂ ਨੇ ਇੱਕ ਗੱਲ ਕਹੀ ਕਿ ਪਾਤਸ਼ਾਹ, ਤੁਹਾਡੇ ਨਾਲ ਇੰਨਾ ਕੁਝ ਹੋ ਰਿਹਾ ਹੈ, ਮੈਂ ਜੇ ਕਹੂੰ ਤਾਂ ਕਲਾ ਵਰਤਾਵਾਂ, ਕੁਛ ਕਰਾਂ। ਤੇ ਪਾਤਸ਼ਾਹ ਨੇ ਪੁੱਛਿਆ ਵੀ ਤੁਸੀਂ ਕੀ ਤੁਸੀਂ ਕਿਸ ਕਲਾ ਦੀ ਗੱਲ ਕਰਦੇ ਹੋ? ਉਹਨਾਂ ਨੇ ਕਿਹਾ ਕਿ ਮੈਂ ਇੱਥੋਂ ਸਾਰਾ ਲਾਹੌਰ ਸ਼ਹਿਰ ਪਲਟਾ ਸਕਦਾ, ਪੁੱਠਾ ਸਿੱਧਾ ਕਰ ਸਕਦਾ, ਇਹ ਗਰਕ ਜਾਏਗਾ ਸ਼ਹਿਰ। ਉਹਨੇ ਕਿਹਾ ਲੋਕਾਂ ਦਾ ਕੀ ਕਸੂਰ ਹੈ? ਲੜਾਈ ਤਾਂ ਉਸ ਮਹਿਲ ਨਾਲ ਹੈ ਤੇ ਮਹਿਲ ਦੇ ਪਿੱਛੇ ਲੋਕ ਕਿਵੇਂ ਗਰਕ, ਕਿਉਂ ਗਰਕਨੇ ਆ? ਇਹ ਤਾਕਤ ਜਿੱਥੋਂ ਆਈ ਹੈ, ਇਹ ਉਸੇ ਤਾਕਤ ਦਾ ਸੁਨੇਹਾ ਹੈ ਕਿ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ, ਇਸ ਕਰਕੇ ਕੁਝ ਨਹੀਂ ਕਰਨਾ। ਕਹਿਣ ਤੋਂ ਭਾਵ ਇੰਨੀਆਂ ਤਾਕਤਾਂ ਹੁੰਦਿਆਂ ਹੋਇਆਂ ਵੀ ਪਾਤਸ਼ਾਹ ਨੇ ਉਹ ਤਾਕਤਾਂ ਦਾ ਇਸਤੇਮਾਲ ਨਹੀਂ ਕੀਤਾ। ਸਵਾਲ ਇਹ ਹੈ ਕਿ ਉਹ ਲੜਾਈ ਜਿਹੜੀ ਲੜੀ ਜਾ ਰਹੀ ਸੀ, ਅਖੀਰ ਉਸ ਲੜਾਈ ਨੇ ਅਗਲਾ ਪੜਾਅ, ਕਈ ਪੜਾਅ ਪੀ ਪਾਰ ਪਾਰ ਕੀਤੇ। ਇਸ ਲੜਾਈ ਦਾ ਅੰਤ ਜਦੋਂ ਕੀਤਾ, ਗੁਰੂ ਦਸਵੇਂ ਮਹਾਰਾਜ ਨੇ ਇੱਕ ਚਿੱਠੀ ਲਿਖ ਕੇ ਕਰਤਾ ਐਡਾ ਵੱਡਾ ਜ਼ੁਲਮ ਹੋਇਆ, ਇੰਨੇ ਲੋਕ ਮਾਰੇ ਗਏ, ਇੰਨੇ ਜੰਗ ਲੱਗੇ, ਲੇਕਿਨ ਜੇ ਅੰਤ ਦੇ ਉੱਤੇ ਉਹਦਾ ਖਾਤਮਾ ਕੀਤਾ ਤਾਂ ਇੱਕ ਪੱਥਰ ਨਾਲ ਕੀਤਾ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਸਾਨੂੰ ਅੱਜ ਦੇ ਇਸ ਦਿਹਾੜੇ ਤੋਂ ਇਹ ਸਬਕ ਲੈਣਾ ਚਾਹੀਦਾ ਹੈ ਕਿ ਸਬਰ ਦੇ ਨਾਲ ਜ਼ਬਰ ਦਾ ਮੁਕਾਬਲਾ ਕੀਤਾ ਜਾ ਸਕਦਾ ਹੈ। ਇੱਥੇ ਸਾਡੇ ਤੇ ਜ਼ਬਰ ਹੋਇਆ, ਸਾਡਾ ਨੌਜਵਾਨ ਸ਼ਹੀਦ ਹੋਇਆ, ਸਾਡੇ ਪੰਜ ਨੌਜਵਾਨਾਂ ਨੂੰ ਮਤਲਬ ਅੱਖਾਂ ਤੋਂ ਮਨਾਖੇ ਕਰਤਾ, ਚਾਰ ਸੌ ਤੇਤੀ ਜ਼ਖਮੀ ਹੋਏ ਔਰ ਬੇਤਹਾ ਲੋਕਾਂ ਨੇ ਦੇਖਿਆ, ਔਰ ਉਹ ਵੀ ਜਿਹੜਾ ਉਹਨਾਂ ਦਾ ਜ਼ਬਰ ਸੀ ਤੇ ਸਾਡਾ ਸਬਰ ਸੀ, ਰਿਜ਼ਲਟ ਇਹ ਆਇਆ। ਜਿਹੜੇ ਕਹਿੰਦੇ ਸੀ ਚਾਰ ਸੌ ਪਾਰ ਕਰਾਂਗੇ, ਉਹ ਤਿੰਨ ਸੌ ਤਿੰਨ ਤੇ ਵੀ ਨਹੀਂ ਆ ਸਕੇ ਮੁੜ ਕੇ ਦੁਬਾਰਾ। ਉਦੋਂ ਉਹਨੂੰ ਵੀ ਲੋਕਾਂ ਨੇ ਉਹਨਾਂ ਦੇ ਜ਼ਬਰ ਨੂੰ ਸਮਝ ਕੇ ਲੋਕਾਂ ਨੇ ਉਹਨੂੰ ਪਛਾੜਿਆ ਔਰ ਪੋਲਰਾਈਜੇਸ਼ਨ ਦੀ ਨੀਤੀ ਨੂੰ ਉਹਨਾਂ ਨੇ ਲੋਕਾਂ ਨੇ ਮਤਲਬ ਪਛਾੜਿਆ।
ਪਰ ਭਾਜਪਾ ਨੂੰ ਵੱਡਾ ਅਸਰ ਤਾਂ ਪੰਜਾਬ 'ਚ ਦੇਖਣਾ ਪਿਆ, ਇੱਕ ਵੀ ਸੀਟ ਹੈ ਜਿਹੜੀ ਭਾਜਪਾ ਨੂੰ ਨਹੀਂ ਮਿਲੀ।
ਨਹੀਂ, ਇਕੱਲੇ ਪੰਜਾਬ 'ਚ ਨਹੀਂ ਹੈ, ਪੰਜਾਬ ਦੇ ਵਿੱਚ ਨਾ ਭਾਜਪਾ ਦਾ ਕੁਛ ਸੀਗਾ, ਨਾ ਭਾਜਪਾ ਦਾ ਪੰਜਾਬ ਦੇ ਵਿੱਚ ਕੁਛ ਹੋਣਾ ਹੈ। ਸਵਾਲ ਇਹ ਹੈ ਕਿ ਭਾਜਪਾ ਨੂੰ ਹਰਿਆਣੇ 'ਚ ਬਹੁਤ ਵੱਡੀ ਸੱਟ ਲੱਗੀ ਹੈ, ਭਾਜਪਾ ਨੂੰ ਯੂਪੀ ਜਿੱਥੇ ਉਹਦਾ ਗੜ੍ਹ ਮੰਨਿਆ ਜਾਂਦਾ ਉੱਥੇ ਬਹੁਤ ਵੱਡੀ ਸੱਟ ਲੱਗੀ ਹੈ, ਭਾਜਪਾ ਨੂੰ ਮਹਾਰਾਸ਼ਟਰ ਦੇ ਵਿੱਚ ਵੱਡੀ ਸੱਟ ਲੱਗੀ ਹੈ। ਹੋਰ ਜਿਵੇਂ ਸਾਡਾ ਅੰਦੋਲਨ, ਜਿਵੇਂ ਜਿਸ ਤਰ੍ਹਾਂ ਸਾਡਾ ਨੌਜਵਾਨ ਸ਼ੁਭਕਰਨ ਦੀਆਂ ਅਸਥੀਆਂ ਲੈ ਕੇ ਅਸੀਂ ਤਾਮਿਲਨਾਡੂ 'ਚ ਲੈ ਕੇ ਗਏ ਹਾਂ, ਤਾਮਿਲਨਾਡੂ ਦੇ ਲੋਕ ਅਵੇਅਰ ਹੋਏ ਨੇ ਔਰ ਜਿੱਥੇ ਉਹ ਲੋਕ ਅਵੇਅਰ ਹੋ ਗਏ ਉੱਥੇ ਵੀ ਲੋਕਾਂ ਨੇ ਮਤਲਬ ਭਾਜਪਾ ਨੂੰ ਨੇੜੇ ਨਹੀਂ ਲੱਗਣ ਦਿੱਤਾ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਅਗਲਾ ਜੇ ਤੁਸੀਂ ਇੱਕ ਹੋਰ ਚੀਜ਼ ਨੋਟ ਕਰੋਗੇ ਤਾਂ ਬੜੀ ਇੰਪੋਰਟੈਂਟ ਗੱਲ ਹੈ ਕਿ ਭਾਜਪਾ ਦੀਆਂ ਸੀਟਾਂ ਤਰੇਹਠ ਘਟੀਆਂ ਨੇ ਤੇ ਜਿੰਨੀਆਂ ਸੀਟਾਂ ਹਾਰੇ ਨੇ ਉਹਨਾਂ ਚੋਂ ਇਕਹੱਤਰ ਸੀਟਾਂ ਉਹ ਹੈ ਜਿਹੜੀਆਂ ਜਿਹੜੀਆਂ ਦਾ ਪਿਛੋਕੜ, ਜਿਨ੍ਹਾਂ ਦਾ ਜ਼ਿਆਦਾਤਰ ਵੋਟ ਬੈਂਕ ਪਿੰਡਾਂ 'ਚ ਬੈਠਾ ਹੈ। ਇਹਦਾ ਮਤਲਬ ਪੇਂਡੂ ਸੀਟਾਂ ਹਾਰੇ ਨੇ ਇਕਹੱਤਰ। ਜੇ ਪੇਂਡੂ ਇਕਹੱਤਰ ਸੀਟਾਂ ਹਾਰੇ ਹੈ ਤਾਂ ਫਿਰ ਇਹਦਾ ਮਤਲਬ ਪਿੰਡਾਂ 'ਚ ਕੌਣ ਵਸਦਾ ਹੈ? ਗਰੀਬ ਕਿਸਾਨ, ਗਰੀਬ ਮਜ਼ਦੂਰ, ਛੋਟਾ ਦੁਕਾਨਦਾਰ, ਛੋਟਾ ਵਪਾਰੀ ਬੈਠਾ ਉੱਥੇ। ਉਹਨਾਂ ਨੇ ਪਛਾੜਿਆ ਇਹਨੂੰ, ਇਹਨਾਂ ਦੀਆਂ ਉਹਦਾ ਮਤਲਬ ਭਾਜਪਾ ਨੂੰ ਨਹੀਂ ਪਛਾੜਿਆ, ਭਾਜਪਾ ਦੀਆਂ ਨੀਤੀਆਂ ਨੂੰ ਪਛਾੜਿਆ ਲੋਕਾਂ ਨੇ। ਸੋ ਇਹਨਾਂ ਨੀਤੀਆਂ ਦੇ ਖਿਲਾਫ ਇਹ ਇੱਕ ਵੱਡੀ ਜੰਗ ਸੀ ਜਿਹਦੇ ਵਿੱਚ ਲੋਕ, ਮੈਂ ਕਹੂੰਗਾ, ਮੈਂ ਵਧਾਈ ਦੇਵਾਂਗਾ ਦੇਸ਼ ਦੇ ਲੋਕਾਂ ਨੂੰ, ਕਿਉਂਕਿ ਜਿਹੜੀ ਸਰਕਾਰ ਤਿੰਨ ਸੌ ਤਿੰਨ ਜਦੋਂ ਸੀਟਾਂ ਲੈ ਕੇ ਬੈਠੀ ਸੀ ਉਦੋਂ ਤਾਂ ਜਦੋਂ ਜੀ ਕਰਦਾ ਸੀਗਾ ਸੰਵਿਧਾਨ ਨੂੰ ਤੋੜ ਮਰੋੜ ਕਰ ਦਿੰਦੇ ਸੀ, ਜਦੋਂ ਜੀ ਕਰਦਾ ਸੀ ਅੱਜ ਰੇਲ ਵੇਚਣੀ ਆ ਰੇਲ ਵੇਚਤੀ, ਅੱਜ ਏਅਰਪੋਰਟ ਵੇਚਣਾ ਏਅਰਪੋਰਟ ਵੇਚਤਾ, ਕੋਈ ਪੁੱਛਣ ਵਾਲਾ ਹੀ ਨਹੀਂ ਸੀ। ਲੇਕਿਨ ਅੱਜ ਸਰਕਾਰ ਲੋਕਾਂ ਨੇ ਤਕੜੇ ਹੋ ਕੇ ਖਰੌੜੀਆਂ ਤੇ ਲੈ ਆਂਦੀ ਹੈ, ਹੁਣ ਉਹ ਆਪਦੀ ਮਨਮਰਜ਼ੀ ਕਰਨ ਜੋਗਰੀ ਨਹੀਂ ਰਹੀ। ਪੂਰੇ ਦੇਸ਼ ਦੇ ਵੱਡੇ ਵੱਡੇ ਧਨਾੜਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਅੱਜ ਇਸ ਬਦਲਾਅ ਦਾ ਰਿਜ਼ਲਟ ਮਿਲਣਾ ਹੈ। ਕਿਸੇ ਫਲਾਣੇ ਨੂੰ ਭੇਜ ਦਿਓ ਜੀ ਈਡੀ ਦਾ ਸੰਮਣ, ਫਲਾਣੇ ਨੂੰ ਇੰਟੈਲੀਜੈਂਸੀ ਤੋਂ ਭੇਜ ਦਿਓ ਜੀ ਸੰਮਣ, ਉਹ ਜਿਹੜੇ ਪਹੁੰਚਦੇ ਰਹੇ ਲੋਕਾਂ ਨੂੰ ਸੰਮਣ, ਦਬਾਅ ਪੈਂਦਾ ਰਿਹਾ ਜਿਹੜਾ ਲੋਕਾਂ ਤੋਂ ਹਟ ਗਿਆ।
ਸੰਵਿਧਾਨ ਬਚ ਗਿਆ। ਜਿਹੜਾ ਸੰਵਿਧਾਨ ਬਚਾਉਣ ਵਾਸਤੇ ਲੋਕ ਲੜ ਰਹੇ ਸੀ, ਉਹ ਸੰਵਿਧਾਨ ਅੱਜ ਇਸ ਕਿਸਾਨ ਅੰਦੋਲਨ ਨੇ ਬਚਾਉਣ ਦਾ ਵੱਡਾ ਕੰਮ ਕੀਤਾ ਔਰ ਮੈਂ ਸਮਝੂੰਗਾ ਕਿ ਇਹਦੇ ਵਿੱਚ BJP ਨੂੰ ਅੱਗੇ ਸਮਝ ਲੈਣਾ ਚਾਹੀਦਾ। ਆਉਣ ਵਾਲਾ ਸਮਾਂ BJP ਲਈ ਹੋਰ ਵੀ ਮਾੜਾ ਹੋਵੇ।
ਅੱਜ ਰਾਜ ਸਭਾ ਮੈਂਬਰ ਪਹੁੰਚ ਰਹੇ ਤੁਹਾਡੇ ਕੋਲੇ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀ ਜਿਹੜੀ ਰਣਨੀਤੀ ਜਿਹੜੀ ਕਿਸਾਨਾਂ ਵੱਲੋਂ ਕੀਤੀ ਹੈ, ਕੀ
ਇਹਦੇ ਪ੍ਰਤੀ ਸਾਡਾ ਅਸੀਂ ਪ੍ਰੈਸ ਕਾਨਫਰੰਸ ਕਰਕੇ, ਮੀਟਿੰਗ ਕਰਕੇ ਇੱਕ ਫੈਸਲਾ ਲਿਆ ਸੀਗਾ ਕਿ ਅਸੀਂ ਸਾਰੇ ਜਿੰਨੇ ਹੀ
ਮੈਂਬਰ
ਮੈਂਬਰ ਪਾਰਲੀਮੈਂਟ ਬਣ ਕੇ ਗਏ ਨੇ ਭਾਜਪਾ ਨੂੰ ਛੱਡ ਕੇ, ਚਾਹੇ ਉਹ ਵਿਰੋਧੀ ਧਿਰ 'ਚ ਨੇ ਜਾਂ ਜਿਹੜੇ ਐਨਡੀਏ ਦੇ ਦੂਸਰੇ ਹਿੱਸੇ ਨੇ, ਉਹਨਾਂ ਸਾਰਿਆਂ ਨੂੰ ਅਸੀਂ ਮਤਲਬ ਦੋ ਤਰੀਕ ਨੂੰ ਮੰਗ ਪੱਤਰ ਦੇਵਾਂਗੇ। ਉਹ ਮੰਗ ਪੱਤਰ ਦੇਣ ਦਾ ਜਿਹੜਾ ਸਾਡਾ ਪ੍ਰੋਗਰਾਮ ਅਸੀਂ ਪ੍ਰੈਸ 'ਚ ਬੋਲਿਆ, ਉਹਦਾ ਅਸਰ ਕਬੂਲਿਆ ਉਹਨਾਂ ਨੇ। ਅਸਰ ਕਬੂਲ ਕੇ ਤ੍ਰਿਣਮੂਲ ਕਾਂਗਰਸ ਤੋਂ ਜਿਹੜੇ ਜਿਹੜੇ ਪੰਜ ਐਮਪੀ ਸਾਹਿਬਾਨ ਇੱਥੇ ਆ ਰਹੇ ਨੇ, ਉਹ ਸਾਡਾ ਮੰਗ ਪੱਤਰ ਵੀ ਲੈਣਗੇ। ਔਰ ਉਹਨਾਂ ਦੇ ਵੱਡੀ ਜਿਹੜੀ ਗੱਲ ਕਹੀ ਹੈ, ਉਹ ਕਹਿੰਦੇ ਵੀ ਅਸੀਂ ਇਸ ਸੈਸ਼ਨ ਦੇ ਵਿੱਚ ਤੁਹਾਡੀ ਮੰਗ ਉਠਾਵਾਂਗੇ ਔਰ ਸਾਨੂੰ ਸਮਝਾਓ ਕਿ ਐਮਐਸਪੀ ਦਾ ਮੁੱਦਾ ਹੈ ਕੀ ਚੀਜ਼। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਜਿਹੜੇ ਸਾਡੇ ਐਮਪੀ ਵੀ ਵਿਚਾਰੇ ਹੈ, ਉਹਨਾਂ ਨੇ ਵੀ ਸਾਡੀ ਸਾਡੇ ਦਰਦ ਨੂੰ ਹਜੇ ਫਰੋਲਿਆ ਨਹੀਂ। ਪਹਿਲਾ ਦਿਨ ਆ ਰਿਹਾ ਕਿ ਸਾਡੇ ਦਰਦ ਦੇ ਉੱਤੇ ਫਰੋਲਣ ਵਾਸਤੇ ਗੱਲਬਾਤ ਕਰਨ ਲਈ ਆ ਰਹੇ ਨੇ। ਚੰਗੀ ਗੱਲ ਹੈ, ਕਿਤੇ ਨਾ ਕਿਤੇ ਸਾਡਾ ਦਰਦ ਫਰੋਲਣ ਦੀ ਗੱਲ ਸ਼ੁਰੂ ਹੋਈ ਹੈ।
ਕੀ ਲੱਗਦਾ ਵੀ ਹੁਣ ਤੀਜੀ ਵਾਰ ਜਿਹੜਾ ਅਸਰ ਹੈ, ਮੋਦੀ ਸਰਕਾਰ ਇਸ ਤੁਹਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਉਹ ਤੇ ਮੰਨਣ ਤੇ ਰਾਜੀ ਹੋ ਜਾਏਗੀ?
ਦੇਖੋ, ਮੈਂ ਇੱਕ ਬੇਨਤੀ ਕਰਾਂ, ਮੰਨੇ ਜਾਂ ਨਾ ਮੰਨੇ ਇਹ ਗੱਲਾਂ ਨਹੀਂ ਹੁੰਦੀਆਂ। ਕੀ ਅਸੀਂ ਜੇ ਉਹ ਨਾ ਮੰਨੇ ਤਾਂ ਕੀ ਅਸੀਂ ਲੜਾਈ ਛੱਡ ਦਿਆਂਗੇ? ਇਹਦਾ ਮਤਲਬ ਫਿਰ ਤਾਂ ਅਸੀਂ ਆਪਦੇ ਹੱਕਾਂ ਦੀ ਲੜਾਈ ਤੋਂ ਭੱਜ ਗਏ। ਸਾਡੀ ਲੜਾਈ ਜਾਰੀ ਰਹੇਗੀ। ਇਹ ਮੰਨੇਗੀ ਨਹੀਂ ਤਾਂ ਅਗਲੀ ਸਰਕਾਰ ਮੰਨੇਗੀ। ਪੰਜ ਸਾਲ ਹੈ, ਪੰਜ ਸਾਲ ਕਿੰਨੇ ਕੁ ਵੱਡੇ ਹੁੰਦੇ ਆ, ਥੋੜੇ ਚਿਰ 'ਚ ਹੀ ਪੰਜ ਸਾਲ ਲੰਘ ਜਾਣੇ ਆ। ਹੁਣ ਸਰਕਾਰ ਉਸ ਹਾਲਤ 'ਚ ਨਹੀਂ ਜਿਹੜੀ ਹਾਲਤ 'ਚੋਂ ਸਾਨੂੰ ਡਰ ਲੱਗਦਾ ਸੀਗਾ ਕਿ ਜੀ ਇਹਨਾਂ ਨੇ ਤਾਂ ਮੁੜ ਕੇ ਮੁੜ ਕੇ ਵੋਟਾਂ ਹੀ ਨਹੀਂ ਪੈਣ ਦੇਣੀਆਂ। ਉਸ ਹਾਲਾਤ 'ਚੋਂ ਕੱਢ ਲਏ ਨਾ ਲੋਕਾਂ ਨੂੰ, ਲੋਕਾਂ ਦਾ ਡਰ ਖਤਮ ਕਰਾਤਾ ਇਸ ਕਿਸਾਨ ਅੰਦੋਲਨ ਨੇ। ਸੋ ਮੇਰਾ ਮਤਲਬ ਇਹ ਹੈ ਕਿ ਲੋਕਾਂ ਨੂੰ ਤਕੜੇ ਹੋ ਕੇ ਇਸ ਅੰਦੋਲਨ ਨੂੰ ਆਪਣਾ ਅੰਦੋਲਨ ਸਮਝ ਕੇ ਤੇ ਸਾਥ ਦੇਣਾ ਚਾਹੀਦਾ। Thank you.
ਇਹ ਸਨ ਡੱਲੇਵਾਲ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਇੱਥੇ ਟੀਐਮਸੀ ਦੇ ਜਿਹੜੇ ਰਾਜ ਸਭਾ ਮੈਂਬਰ ਇੱਥੇ ਪਹੁੰਚ ਰਹੇ ਨੇ ਤੇ ਸਾਡੀ ਮੰਗ ਪੱਤਰ ਜਿਹੜਾ ਉਹ ਲੈ ਕੇ ਜਾਣਗੇ ਤੇ ਸੈਸ਼ਨ ਦੇ ਵਿੱਚ ਉਹ ਚੱਕੇ ਜਾਣਗੇ। ਤਾਂ ਇਹਨਾਂ ਨੇ ਇਹ ਵੀ ਕਿਹਾ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਸੰਘਰਸ਼ ਲਗਾਤਾਰ ਜਾਰੀ ਰਹੇਗਾ, ਚਾਹੇ ਉਹ ਇਸ ਪੰਜ ਸਾਲਾਂ ਦੇ ਵਿੱਚ ਹੋਵੇ, ਚਾਹੇ ਅਗਲੀਆਂ ਸਰਕਾਰਾਂ ਦੇ ਵਿੱਚ ਹੋਵੇ, ਪਰ ਸੰਘਰਸ਼ ਲਗਾਤਾਰ ਜਾਰੀ ਰਹੇਗਾ। ਅਨਿਲ ਜੈਨ, ABP Sanjha, Khanauri ਬਾਰਡਰ, ਸੰਗਰੂਰ।